ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਅਲਫ਼ਾਜ਼ ਤੇ। ਸ਼ੁਰੂ ਕਰਦੇ ਹਾਂ ਕਹਾਣੀ ਯਾਦਾਂ ਦੇ ਪੰਨੇਭਾਗ ਇੱਕ, ਲੇਖਕ ਹਰਪਾਲ ਸਿੰਘ। ਗੱਲ ਦੋ ਹਜ਼ਾਰ ਤਿੰਨ ਦੀ ਹੈ, ਜਦੋਂ ਸੁਖਜੀਤ ਅਤੇ ਕਿਰਨਜੋਤ ਬੀਐਡ ਕਰ ਰਹੇ ਸਨ। ਉਹਨਾਂ ਦਾ ਕੋਰਸ ਖਤਮ ਹੋਣ ਵਾਲਾ ਸੀ। ਫਾਈਨਲ ਪੇਪਰ ਹੀ ਬਾਕੀ ਰਹਿ ਗਏ ਸਨ। ਦੋਹਾਂ ਦਾ ਪਿਆਰ ਬਹੁਤ ਅੱਗੇ ਤੱਕ ਵੱਧ ਚੁੱਕਾ ਸੀ। ਇੱਕ ਦਿਨ ਸੁੱਖ ਨੇ ਕਾਲਜ ਦੇ ਪਾਰਕ ਵਿੱਚ ਕਿਰਨ ਦਾ ਹੱਥ ਫੜ ਕੇ ਕਿਹਾ, ਕਿਰਨ, ਹੁਣ ਤਾਂ ਸਾਡੀ ਬੀਐਡ ਵੀ ਖਤਮ ਹੋਣ ਵਾਲੀ ਹੈ, ਬਸ ਦੋ ਮਹੀਨੇ ਹੀ ਬਾਕੀ ਹਨ। ਹੁਣ ਅੱਗੇ ਦਾ ਕੀ ਪ੍ਰੋਗਰਾਮ ਹੈ? ਸੁੱਖ ਦੀ ਇਹ ਗੱਲ ਸੁਣ ਕੇ ਕਿਰਨ ਜ਼ਰਾ ਉਦਾਸ ਜਿਹੀ ਹੋ ਗਈ ਤੇ ਕਿਸੇ ਹੋਰ ਹੀ ਸੋਚ ਵਿੱਚ ਗੁਆਚੀ ਖਾਲੀ ਆਸਮਾਨ ਵੱਲ ਦੇਖਣ ਲੱਗੀ, ਜਿਸ ਨੂੰ ਦੇਖ ਕੇ ਸੁੱਖ ਫਿਰ ਬੋਲਿਆ, ਕਿਰਨ, ਕਿੱਥੇ ਗੁਆਚ ਗਈ? ਮੈਂ ਕੁਝ ਪੁੱਛ ਰਿਹਾ ਹਾਂ, ਦੱਸ ਨਾ, ਆਪਣੀ ਆਉਣ ਵਾਲੀ ਜ਼ਿੰਦਗੀ ਬਾਰੇ ਕੀ ਵਿਚਾਰ ਹੈ ਤੇਰਾ? ਸੁੱਖ, ਮੈਂ ਜਾਣਦੀ ਹਾਂ ਤੂੰ ਕੀ ਪੁੱਛਣਾ ਚਾਹੁੰਦਾ ਹੈ, ਪਰ ਮੈਨੂੰ ਮੁਆਫ਼ ਕਰੀਂ, ਮੈਂ ਬੀਐਡ ਕਰਨ ਤੋਂ ਬਾਅਦ ਤੈਨੂੰ ਨਹੀਂ ਮਿਲ ਸਕਦੀ। ਸਾਡਾ ਸਾਥ ਸਿਰਫ ਇਸ ਕੋਰਸ ਤੱਕ ਹੀ ਹੈ, ਇਸ ਤੋਂ ਅੱਗੇ ਸਾਡੇ ਰਾਹ ਅਲੱਗ-ਅਲੱਗ ਹੋ ਜਾਣੇ ਹਨ। ਇਹ ਕੀ ਕਹਿ ਰਹੀ ਹੈ ਤੂੰ? ਇੱਦਾਂ ਕਿਵੇਂ ਹੋ ਸਕਦਾ? ਨਾਲੇ ਅੱਜ ਤੋਂ ਪਹਿਲਾਂ ਤਾਂ ਤੂੰ ਐਸੀ ਕੋਈ ਗੱਲ ਨਹੀਂ ਕੀਤੀ। ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ। ਇਸ ਸਮੇਂ ਦੌਰਾਨ ਅਸੀਂ ਇੱਕ ਦੂਜੇ ਦੀ ਆਦਤ ਪਾ ਲਈ ਹੈ। ਮੈਂ ਤਾਂ ਤੇਰੇ ਬਗੈਰ ਨਹੀਂ ਰਹਿ ਸਕਦਾ ਤੇ ਮੈਨੂੰ ਪਤਾ ਹੈ ਰਹਿ ਤਾਂ ਤੂੰ ਵੀ ਨਹੀਂ ਸਕਦੀ ਮੇਰੇ ਤੋਂ ਬਗੈਰ। ਪਰ ਮੈਨੂੰ ਸਮਝ ਨਹੀਂ ਆ ਰਹੀ ਕਿ ਅੱਜ ਤੂੰ ਇਹ ਕਿਵੇਂ ਕਹਿ ਦਿੱਤਾ ਕਿ ਤੂੰ ਬੀਐਡ ਤੋਂ ਬਾਅਦ ਮੈਨੂੰ ਮਿਲ ਨਹੀਂ ਸਕਦੀ। ਮੈਂ ਤਾਂ ਤੇਰੇ ਨਾਲ ਸਾਰੀ ਜ਼ਿੰਦਗੀ ਬਿਤਾਉਣ ਦਾ ਪ੍ਰੋਗਰਾਮ ਬਣਾਇਆ ਹੋਇਆ ਹੈ। ਸਾਡੇ ਪ੍ਰੋਗਰਾਮਾਂ ਦਾ ਕੀ ਹੈ ਸੁੱਖ, ਅਸੀਂ ਤਾਂ ਬਹੁਤ ਕੁਝ ਸੋਚਦੇ ਹਾਂ। ਉਹ ਕਹਿੰਦੇ ਹਨ ਨਾ, ਮੈਨ ਪ੍ਰਪੋਜ਼ਸ ਗੋਡ ਡਿਸਪੋਜ਼ਸ। ਹੋਣਾ ਤਾਂ ਉਹੀ ਹੁੰਦਾ ਹੈ ਜੋ ਰੱਬ ਕਰਦਾ ਹੈ ਜਾਂ ਜੋ ਉਸਨੇ ਸੋਚਿਆ ਹੁੰਦਾ ਸਾਡੇ ਲਈ। ਅਸੀਂ ਤਾਂ ਬਸ ਉਸਦੇ ਬਣਾਏ ਹੋਏ ਪ੍ਰੋਗਰਾਮ ਅਨੁਸਾਰ ਚੱਲਣਾ ਹੁੰਦਾ ਹੈ। ਜਿਸ ਸਮੇਂ ਉਹ ਕਹੇ, ਜਿੱਥੇ ਉਹ ਕਹੇ, ਸਾਨੂੰ ਜਾਣਾ ਪੈਂਦਾ ਹੈ। ਅਸੀਂ ਤਾਂ ਉਸਦੇ ਹੱਥ ਵਿੱਚ ਕਠਪੁਤਲੀਆਂ ਵਾਂਗ ਹਾਂ। ਸੁੱਖ, ਜਿਵੇਂ ਉਹ ਸਾਨੂੰ ਨਚਾਈ ਜਾਂਦਾ ਹੈ, ਅਸੀਂ ਨੱਚੀ ਜਾਂਦੇ ਹਾਂ। ਫਿਰ ਚਾਹੇ ਖੁਸ਼ੀ ਨਾਲ ਨੱਚੀਏ ਜਾਂ ਦੁਖੀ ਹੋ ਕੇ, ਪਰ ਨੱਚਣਾ ਸਾਨੂੰ ਉਸਦੇ ਅਨੁਸਾਰ ਹੀ ਪੈਂਦਾ ਹੈ। ਸੁੱਖ ਨੇ ਕਿਰਨ ਦਾ ਇਹ ਦਾਰਸ਼ਨਿਕ ਰੂਪ ਪਹਿਲਾਂ ਕਦੇ ਨਹੀਂ ਦੇਖਿਆ ਸੀ। ਕਿਰਨ ਤਾਂ ਉਸ ਲਈ ਇੱਕ ਚੁਲਬੁਲੀ ਜਿਹੀ ਹਰ ਪਲ ਜ਼ਿੰਦਗੀ ਨੂੰ ਜਿਉਣ ਵਾਲੀ ਕੁੜੀ ਸੀ, ਜੋ ਹਮੇਸ਼ਾ ਖਿੜੀ ਰਹਿੰਦੀ ਸੀ ਕਿਸੇ ਗੁਲਾਬ ਵਾਂਗੂੰ। ਪਰ ਅੱਜ ਦੇ ਉਸਦੇ ਵਿਚਾਰ ਸੁਣ ਕੇ ਤਾਂ ਸੁੱਖ ਸੋਚੀਂ ਪੈ ਗਿਆ ਸੀ। ਹੈਰਾਨ ਹੋਇਆ ਉਹ ਬੋਲਿਆ, ਕਿਰਨ, ਅੱਜ ਤੂੰ ਇੱਕਦਮ ਇੰਨੀ ਪੈਸੀਮਿਸਟਿਕ ਕਿਵੇਂ ਹੋ ਗਈ ਯਾਰ? ਮੈਂ ਤਾਂ ਤੈਨੂੰ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਕਦੇ ਸੁਣਿਆ ਹੀ ਨਹੀਂ। ਮੈਂ ਤਾਂ ਹੈਰਾਨ ਹਾਂ ਤੇਰੀ ਇਸ ਸੋਚ 'ਤੇ। ਮੈਨੂੰ ਕੋਈ ਸਮਝ ਨਹੀਂ ਆ ਰਹੀ ਤੂੰ ਅੱਜ ਕੀ ਬੋਲੀ ਜਾ ਰਹੀ ਏਂ? ਸੁੱਖ, ਤੂੰ ਮੈਨੂੰ ਜਾਣਦਾ ਹੀ ਕਿੰਨਾ ਕੁ ਹੈਂ, ਨਾਲੇ ਕਿੰਨੀ ਕੁ ਦੇਰ ਤੋਂ? ਚਾਰ ਪੰਜ ਮਹੀਨੇ ਤੋਂ, ਕਿਉਂਕਿ ਪਹਿਲੇ ਕੁਝ ਮਹੀਨੇ ਤਾਂ ਅਸੀਂ ਇੱਕ ਦੂਜੇ ਲਈ ਅਜਨਬੀ ਹੀ ਸਾਂ। ਤੂੰ ਸਿਰਫ਼ ਓਨਾ ਹੀ ਜਾਣਦਾ ਹੈਂ ਜਿੰਨਾ ਮੈਂ ਤੈਨੂੰ ਦੱਸਿਆ। ਉਸ ਤੋਂ ਜ਼ਿਆਦਾ ਤਾਂ ਤੂੰ ਕੁਝ ਵੀ ਨਹੀਂ ਜਾਣਦਾ ਮੇਰੇ ਬਾਰੇ ਵਿੱਚ। ਕਿਰਨ, ਅੱਜ ਤਾਂ ਤੂੰ ਮੈਨੂੰ ਹੈਰਾਨ ਹੀ ਕਰੀ ਜਾ ਰਹੀ ਹੈਂ ਯਾਰ। ਮੈਨੂੰ ਤਾਂ ਲੱਗਦਾ ਸੀ ਮੈਂ ਤੇਰੇ ਬਾਰੇ ਸਭ ਕੁਝ ਜਾਣਦਾ ਹਾਂ, ਨਾ ਸਿਰਫ਼ ਤੇਰੇ ਬਾਰੇ ਵਿੱਚ ਬਲਕਿ ਤੇਰੇ ਮੰਮੀ ਪਾਪਾ ਤੇ ਬਾਕੀ ਸਾਰੇ ਪਰਿਵਾਰ ਬਾਰੇ ਵੀ। ਪਰ ਨਹੀਂ, ਤੂੰ ਤਾਂ ਮੈਨੂੰ ਅੱਜ ਗਲਤ ਸਾਬਤ ਕਰ ਦਿੱਤਾ ਯਾਰ। ਮੈਨੂੰ ਤਾਂ ਅੱਜ ਤੱਕ ਇਹੀ ਲੱਗਦਾ ਪਿਆ ਸੀ ਕਿ ਇਹਨਾਂ ਚਾਰ ਪੰਜ ਮਹੀਨਿਆਂ ਵਿੱਚ ਮੈਂ ਤੈਨੂੰ ਸਾਰੀ ਦੀ ਸਾਰੀ ਨੂੰ ਜਾਣ ਚੁੱਕਾ ਹਾਂ। ਤੇਰੇ ਕੋਲ ਐਸਾ ਕੁਝ ਵੀ ਨਹੀਂ ਜਿਹੜਾ ਮੈਂ ਨਹੀਂ ਜਾਣਦਾ। ਤੂੰ ਸੱਚ ਕਹਿ ਰਿਹਾ ਹੈਂ ਸੁੱਖ, ਕਿਉਂਕਿ ਤੂੰ ਸਿਰਫ਼ ਉਸ ਕਿਰਨ ਨੂੰ ਜਾਣਦਾ ਏਂ ਜਿਹੜੀ ਤੈਨੂੰ ਮਿਲਣ ਤੋਂ ਬਾਅਦ ਗੁਲਾਬ ਵਾਂਗ ਖਿੜ ਗਈ, ਜ਼ਿੰਦਗੀ ਦੇ ਹਰ ਪਲ ਨੂੰ ਜੀਣ ਲੱਗ ਗਈ ਸੀ। ਪਰ ਤੈਨੂੰ ਯਾਦ ਹੈ ਜਦ ਤੂੰ ਮੇਰੀਆਂ ਸਹੇਲੀਆਂ ਤੋਂ ਪੁੱਛਦਾ ਹੁੰਦਾ ਸੀ ਕਿ ਮੈਂ ਉਦਾਸ ਕਿਉਂ ਰਹਿੰਦੀ ਸਾਂ? ਪਰ ਉਹ ਵੀ ਤੈਨੂੰ ਕੀ ਦੱਸਦੀਆਂ, ਉਹਨਾਂ ਨੂੰ ਵੀ ਕੀ ਪਤਾ ਸੀ ਮੇਰੀ ਉਦਾਸੀ ਦਾ ਕਾਰਨ। ਉਹ ਤਾਂ ਤੇਰਾ ਵਾਰ-ਵਾਰ ਮੇਰੇ ਰਸਤੇ ਵਿੱਚ ਆਉਣਾ ਤੇ ਹੌਲੀ-ਹੌਲੀ ਹੌਸਲਾ ਕਰਕੇ ਮੇਰੇ ਨਾਲ ਦੋਸਤੀ ਕਰਨਾ ਹੀ ਸੀ ਜਿਹੜਾ ਮੇਰੀ ਉਦਾਸ ਜ਼ਿੰਦਗੀ ਵਿੱਚ ਵੀ ਰੰਗ ਭਰ ਗਿਆ ਸੀ। ਪਤਾ ਹੀ ਨਹੀਂ ਲੱਗਾ ਕਦੋਂ ਇਹ ਦੋਸਤੀ ਪਿਆਰ ਵਿੱਚ ਵੀ ਬਦਲ ਗਈ ਤੇ ਉਸ ਤੋਂ ਬਾਅਦ ਮੈਂ ਸੱਚਮੁੱਚ ਕਿਸੇ ਗੁਲਾਬ ਵਾਂਗ ਖਿੜ ਗਈ ਸੀ ਤੇ ਅੱਜ ਤੱਕ ਖਿੜੀ ਹੀ ਹੋਈ ਸਾਂ, ਕਿਉਂਕਿ ਤੂੰ ਮੈਨੂੰ ਪਿਆਰ ਹੀ ਇੰਨਾ ਕੀਤਾ ਕਿ ਮੈਂ ਆਪਣੇ ਸਭ ਦੁੱਖ ਭੁੱਲ ਗਈ ਸੀ ਸੁੱਖ। ਪਰ ਅੱਜ ਤੇਰੇ ਸਵਾਲ ਨੇ ਮੈਨੂੰ ਫਿਰ ਉਦਾਸ ਕਰ ਦਿੱਤਾ। ਮੈਨੂੰ ਆਪਣੀ ਉਹੀ ਉਦਾਸ ਤੇ ਵੀਰਾਨ ਜ਼ਿੰਦਗੀ ਵਿੱਚ ਫਿਰ ਤੋਂ ਦਿਖਾਈ ਦੇਣ ਲੱਗ ਪਈ ਹੈ। ਸੁੱਖ ਨੂੰ ਕੋਈ ਸਮਝ ਨਹੀਂ ਆ ਰਹੀ ਸੀ ਕਿ ਅੱਜ ਇਹ ਹੋ ਕੀ ਰਿਹਾ ਸੀ। ਕਿਰਨ ਅੱਜ ਇਸ ਤਰ੍ਹਾਂ ਦੀਆਂ ਅਜੀਬ ਜਿਹੀਆਂ ਗੱਲਾਂ ਕਿਉਂ ਕਰਨ ਲੱਗ ਪਈ ਸੀ। ਇਸੇ ਹੈਰਾਨੀ ਵਿੱਚ ਉਹ ਬੋਲਿਆ। ਤੂੰ ਕਿਸ ਉਦਾਸ ਤੇ ਵੀਰਾਨ ਜ਼ਿੰਦਗੀ ਦੀ ਗੱਲ ਕਰ ਰਹੀ ਏਂ ਯਾਰ? ਮੈਨੂੰ ਸਾਫ਼-ਸਾਫ਼ ਦੱਸ, ਤੂੰ ਮੇਰੇ ਨਾਲ ਵਿਆਹ ਕਰਵਾਉਣਾ ਜਾਂ ਨਹੀਂ? ਮੈਂ ਤਾਂ ਆਪਣੇ ਘਰ ਵੀ ਦੱਸ ਚੁੱਕਾ ਹਾਂ। ਸੱਚ ਦੱਸਾਂ ਤਾਂ ਮੈਨੂੰ ਨੌਕਰੀ ਦਾ ਵੀ ਕੋਈ ਬਹੁਤਾ ਚਾਅ ਨਹੀਂ। ਮੈਨੂੰ ਤਾਂ ਖੇਤੀਬਾੜੀ ਵਿੱਚ ਹੀ ਮਜ਼ਾ ਆਉਂਦਾ ਹੈ। ਮੈਂ ਤਾਂ ਖੇਤੀ ਹੀ ਕਰਨੀ ਹੈ। ਮੇਰੇ ਮੰਮੀ ਤਾਂ ਮੇਰੀ ਬੀ ਐਡ ਪੂਰੀ ਹੁੰਦੀ ਦੇਖਦੇ ਹਨ, ਜਿਹੜੀ ਮੈਂ ਆਪਣੇ ਪਾਪਾ ਦੇ ਕਹਿਣ 'ਤੇ ਕਰ ਰਿਹਾ ਹਾਂ। ਮੈਂ ਤਾਂ ਬੀ ਐਡ ਤੋਂ ਬਾਅਦ ਜਲਦੀ-ਜਲਦੀ ਤੇਰੇ ਨਾਲ ਵਿਆਹ ਕਰਵਾ ਲੈਣਾ। ਪਰ ਤੂੰ ਤਾਂ ਅੱਜ ਪਤਾ ਨਹੀਂ ਆਹ ਕਿਹੜੀਆਂ ਗੱਲਾਂ ਵਿੱਚ ਪੈ ਗਈ।
ਏਦਾਂ ਕਿੱਦਾਂ ਕਰਵਾ ਲੈਣਾ ਮੇਰੇ ਨਾਲ ਵਿਆਹ ਸੁੱਖ? ਮੈਨੂੰ ਪੁੱਛੇ ਬਗੈਰ? ਮੇਰੇ ਮੰਮੀ ਪਾਪਾ ਦੀ ਮਰਜ਼ੀ ਤੋਂ ਬਗੈਰ? ਨਾਲੇ ਤੈਨੂੰ ਕੀ ਪਤਾ ਹੈ ਮੈਂ ਵਿਆਹ ਕਰਵਾਉਣਾ ਵੀ ਹੈ ਜਾਂ ਨਹੀਂ? ਵਿਆਹ ਨਹੀਂ ਕਰਵਾਉਣਾ? ਇਹ ਕੀ ਕਹਿ ਰਹੀ ਹੈ? ਵਿਆਹ ਕਿਉਂ ਨਹੀਂ ਕਰਵਾਉਣਾ? ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ ਹੈ ਕਿ ਤੈਨੂੰ ਪੜ੍ਹਿਆ ਲਿਖਿਆ ਪੱਚੀ ਕਿੱਲਿਆਂ ਦਾ ਮਾਲਕ ਮੁੰਡਾ ਮਿਲਿਆ ਹੋਇਆ ਹੈ। ਸੁੱਖ ਨੇ ਗੱਲ ਹੋਰ ਹੀ ਪਾਸੇ ਪਾ ਲਈ। ਮੇਰੀ ਇੰਨੀ ਚੰਗੀ ਕਿਸਮਤ ਕਿੱਥੇ ਸੁੱਖ ਕਿ ਮੇਰਾ ਵਿਆਹ ਹੋਵੇ, ਤੇ ਉਹ ਵੀ ਤੇਰੇ ਨਾਲ। ਨਾਲੇ ਵਿਆਹ ਤਾਂ ਮੈਂ ਤਾਂ ਕਰਵਾਵਾਂ ਜੇਕਰ ਮੈਂ ਵਿਆਹ ਦੇ ਯੋਗ ਹੋਵਾਂ। ਮੈਂ ਤਾਂ ਤੇਰੇ ਨਾਲ ਬਿਤਾਏ ਇਹਨਾਂ ਪਿਆਰ ਦੇ ਕੁਝ ਮਹੀਨਿਆਂ ਦੇ ਆਸਰੇ ਹੀ ਬਾਕੀ ਰਹਿੰਦੀ ਜ਼ਿੰਦਗੀ ਕੱਟ ਲੈਣੀ ਹੈ। ਵਿਆਹ ਦਾ ਸੁੱਖ ਮੇਰੇ ਨਸੀਬ 'ਚ ਨਹੀਂ ਹੈ ਮੇਰੇ ਸੁੱਖ। ਕਿਉਂ? ਵਿਆਹ ਕਿਉਂ ਨਹੀਂ ਤੇਰੇ ਨਸੀਬ ਵਿੱਚ? ਮੈਂ ਬੈਠਾਂ ਤੇਰੇ ਕੋਲ, ਤੇਰੇ ਸਾਹਮਣੇ, ਤੇਰੇ ਨਾਲ ਵਿਆਹ ਕਰਵਾਉਣ ਲਈ। ਕਹੇਂ ਤਾਂ ਅੱਜ ਹੀ ਆਪਣੇ ਮੰਮੀ ਪਾਪਾ ਨੂੰ ਭੇਜ ਦਿੰਦਾ ਹਾਂ ਤੇਰੇ ਘਰ ਰਿਸ਼ਤਾ ਲੈ ਕੇ। ਆਖੇ ਵਿਆਹ ਹੀ ਨਹੀਂ ਮੇਰੇ ਨਸੀਬ ਵਿੱਚ। ਰੱਬ ਨੇ ਮੈਨੂੰ ਲਿਖ ਦਿੱਤਾ ਤੇਰੇ ਨਸੀਬ ਵਿੱਚ, ਇੰਨਾ ਹੀ ਕਾਫੀ ਹੈ। ਬਾਕੀ ਮੈਂ ਆਪੇ ਹੀ ਦੇਖ ਲੈਣਾ, ਤੂੰ ਕੋਈ ਚਿੰਤਾ ਨਾ ਕਰ। ਮੈਨੂੰ ਪਤਾ ਹੈ ਸੁੱਖ, ਤੂੰ ਤੇਰੇ ਮੰਮੀ ਪਾਪਾ ਮੈਨੂੰ ਬਹੁਤ ਪਸੰਦ ਕਰਦੇ ਹੋ, ਪਰ ਮੇਰਾ ਵਿਆਹ ਨਹੀਂ ਹੋ ਸਕਦਾ। ਮੈਂ ਵਿਆਹ ਨਹੀਂ ਕਰਾ ਸਕਦੀ। ਕਿਉਂ? ਵਜ੍ਹਾ ਜਾਣ ਸਕਦਾ ਮੈਂ? ਤੂੰ ਕੀ ਕਰੇਂਗਾ ਵਜ੍ਹਾ ਜਾਣ ਕੇ? ਜੇਕਰ ਤੈਨੂੰ ਪ ਵਜ੍ਹਾ ਪਤਾ ਲੱਗ ਗਈ ਤਾਂ ਤੂੰ ਆਪ ਮੇਰੇ ਤੋਂ ਦੂਰ ਹੋ ਜਾਣਾ ਸੁੱਖ। ਇਹ ਪਿਆਰ ਪਿਊਰ ਸਭ ਧਰਿਆ ਧਰਾਇਆ ਰਹਿ ਜਾਣਾ। ਹੁਣ ਤਾਂ ਮੈਂ ਇਹ ਵਜ੍ਹਾ ਜਾਣ ਕੇ ਹੀ ਰਹੂੰ। ਮੈਂ ਵੀ ਤਾਂ ਸੁਣਾਂ, ਐਸੀ ਕਿਹੜੀ ਵਜ੍ਹਾ ਹੈ ਜਿਸ ਨੇ ਤੈਨੂੰ ਮੇਰੇ ਪਿਆਰ 'ਤੇ ਸ਼ੱਕ ਕਰਨ ਲਈ ਮਜਬੂਰ ਕਰ ਦਿੱਤਾ? ਸੁਣ ਸਕੇਂਗਾ ਸੁੱਖ? ਹਾਂ ਦੱਸ, ਕੀ ਵਜ੍ਹਾ ਹੈ? ਮੈਂ ਸੁਣਨਾ ਚਾਹੁੰਦਾ ਹਾਂ। ਅੱਛਾ, ਤੇ ਸੁਣ ਫਿਰ। ਹਾਂ ਹਾਂ ਦੱਸ। ਮੈਨੂੰ ਅਮੈਨੋਰੀਆ ਨਾਂ ਦੀ ਬਿਮਾਰੀ ਹੈ। ਕੀ ਕਿਹਾ ਤੂੰ? ਬਿਮਾਰੀ ਦਾ ਕੀ ਨਾਂ ਲਿਆ? ਅਮੈਨੋਰੀਆ। ਇਹ ਕਿਹੜੀ ਬਿਮਾਰੀ ਹੈ? ਮੈਂ ਤਾਂ ਨਾਂ ਹੀ ਪਹਿਲੀ ਵਾਰ ਸੁਣਿਆ। ਇਹਦਾ ਵਿਆਹ ਨਾਲ ਕੀ ਸੰਬੰਧ ਹੈ? ਇਹ ਬਹੁਤ ਘੱਟ ਲੋਕਾਂ ਨੂੰ, ਸੌਰੀ ਲੋਕਾਂ ਨੂੰ ਨਹੀਂ, ਬਹੁਤ ਘੱਟ ਔਰਤਾਂ ਨੂੰ ਹੁੰਦੀ ਹੈ। ਬੜੀ ਪੇਚੀਦਾ ਬਿਮਾਰੀ ਹੈ। ਐਸੀ ਕਿਹੜੀ ਬਿਮਾਰੀ ਹੈ? ਮੈਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ। ਸਾਫ਼ ਤੇ ਸੌਖੇ ਢੰਗ ਨਾਲ ਦੱਸ ਸਕਦੀ ਹੈਂ ਇਸ ਬਿਮਾਰੀ ਬਾਰੇ? ਸਾਫ਼-ਸਾਫ਼ ਕਹਾਂ ਤਾਂ ਇਸ ਦਾ ਮਤਲਬ ਹੈ ਕਿ ਮੈਂ ਕਦੇ ਮਾਂ ਨਹੀਂ ਬਣ ਸਕਦੀ।
ਕਿਰਨ ਨੇ ਝਿਜਕਦੇ ਹੋਏ ਕਿਹਾ। ਮਾਂ ਨਹੀਂ ਬਣ ਸਕਦੀ? ਇਸ ਦਾ ਕੀ ਮਤਲਬ? ਸੁੱਖ ਨੇ ਹੈਰਾਨ ਹੋ ਕੇ ਪੁੱਛਿਆ। ਮਤਲਬ ਸਾਫ਼ ਹੈ, ਮੈਂ ਮਾਂ ਨਹੀਂ ਬਣ ਸਕਦੀ ਤੇ ਜੇਕਰ ਮੈਂ ਮਾਂ ਨਹੀਂ ਬਣ ਸਕਦੀ ਤਾਂ ਮੈਨੂੰ ਵਿਆਹ ਕਰਵਾਉਣ ਦਾ ਕੀ ਹੱਕ ਹੈ? ਮੈਂ ਜਾਣ-ਬੁੱਝ ਕੇ ਕਿਸੇ ਦੀ ਜ਼ਿੰਦਗੀ ਖਰਾਬ ਕਿਉਂ ਕਰਾਂ? ਕਿਰਨ ਨੇ ਆਪਣਾ ਪੱਖ ਰੱਖਦਿਆਂ ਹੋਇਆਂ ਕਿਹਾ। ਏਦਾਂ ਕਿੱਦਾਂ ਮਾਂ ਨਹੀਂ ਬਣ ਸਕਦੀ? ਅੱਜ ਕਿਹੜੀ ਬਿਮਾਰੀ ਹੈ ਯਾਰ ਜਿਸ ਦਾ ਇਲਾਜ ਨਹੀਂ? ਹਰ ਬਿਮਾਰੀ ਦਾ ਇਲਾਜ ਹੈ। ਅਸੀਂ ਤੇਰਾ ਇਲਾਜ ਕਰਵਾਵਾਂਗੇ। ਸੁੱਖ, ਤੈਨੂੰ ਕੀ ਲੱਗਦਾ ਅਸੀਂ ਨਹੀਂ ਸੋਚਿਆ ਇਲਾਜ ਕਰਵਾਉਣ ਲਈ? ਇਲਾਜ ਤਾਂ ਤਾਂ ਹੀ ਕਰਵਾਵਾਂਗੇ ਜੇਕਰ ਇਲਾਜ ਹੋਊ। ਅਸੀਂ ਸਭ ਪਾਸੇ ਟੱਕਰਾਂ ਮਾਰ ਕੇ ਹਾਰ ਚੁੱਕੇ ਹਾਂ। ਪੰਦਰਾਂ ਸਾਲ ਦੀ ਸੀ ਮੈਂ ਜਦੋਂ ਸਾਨੂੰ ਇਸ ਬਿਮਾਰੀ ਦਾ ਪਤਾ ਲੱਗਾ। ਉਸ ਤੋਂ ਬਾਅਦ ਸਾਰੀਆਂ ਸੰਭਵ ਕੋਸ਼ਿਸ਼ਾਂ ਕਰਕੇ ਦੇਖ ਚੁੱਕੇ ਹਾਂ। ਹੁਣ ਤਾਂ ਮੈਨੂੰ ਆਪਣੀ ਇਸ ਕਮੀ ਨਾਲ ਹੀ ਜ਼ਿੰਦਗੀ ਬਤੀਤ ਕਰਨੀ ਪੈਣੀ ਹੈ। ਸੁੱਖ ਹੁਣ ਸੱਚਮੁੱਚ ਗੰਭੀਰ ਹੋ ਕੇ ਬੋਲਿਆ। ਕੀ ਸੱਚਮੁੱਚ ਇਹ ਬਿਮਾਰੀ ਇੰਨੀ ਖ਼ਤਰਨਾਕ ਹੈ? ਅਸਲ ਵਿੱਚ ਇਹ ਬਿਮਾਰੀ ਹੈ ਕੀ? ਜਦੋਂ ਸੁੱਖ ਨੇ ਬਿਮਾਰੀ ਬਾਰੇ ਵਿਸਤਾਰ ਨਾਲ ਜਾਣਨਾ ਚਾਹਿਆ ਤਾਂ ਕਿਰਨ ਸੰਖੇਪ ਸ਼ਬਦਾਂ ਦੀ ਤਲਾਸ਼ ਕਰਨ ਲੱਗੀ, ਕਿਉਂਕਿ ਇਹ ਸਭ ਸੁੱਖ ਨਾਲ ਵੀ ਸਾਂਝਾ ਕਰਨਾ ਉਸ ਲਈ ਬੜਾ ਅਸਹਿਜ ਸੀ ਤੇ ਕੁਝ ਦੇਰ ਸੋਚ ਕੇ ਉਹ ਬੋਲੀ। ਅਸਲ 'ਚ ਇਸ ਬਿਮਾਰੀ ਵਿੱਚ ਔਰਤ ਨੂੰ ਪੀਰੀਅਡਜ਼, ਮਾਹਵਾਰੀ ਨਹੀਂ ਆਉਂਦੇ, ਜੋ ਕਿ ਸਾਰੀਆਂ ਮੁਸੀਬਤਾਂ ਦੀ ਜੜ੍ਹ ਹੈ। ਉਂਝ ਤਾਂ ਇਹ ਬਿਮਾਰੀ ਦੋ ਕਿਸਮ ਦੀ ਹੈ, ਪ੍ਰਾਇਮਰੀ ਅਤੇ ਸੈਕੰਡਰੀ। ਸੈਕੰਡਰੀ ਕਿਸਮ ਦੀ ਬਿਮਾਰੀ ਦਾ ਤਾਂ ਇਲਾਜ ਸੰਭਵ ਹੈ, ਪਰ ਪ੍ਰਾਇਮਰੀ ਦਾ ਨਹੀਂ ਤੇ ਮੈਨੂੰ ਪ੍ਰਾਇਮਰੀ ਕਿਸਮ ਦਾ ਅਮੈਨੋਰੀਆ ਹੈ, ਜਿਸ ਦਾ ਕੋਈ ਇਲਾਜ ਨਹੀਂ। ਕਿਰਨ ਨੇ ਉਦਾਸ ਹੁੰਦਿਆਂ ਕਿਹਾ। ਓ ਯਾਰ, ਮੈਨੂੰ ਕੋਈ ਸਮਝ ਨਹੀਂ ਲੱਗ ਰਹੀ ਇਸ ਪ੍ਰਾਇਮਰੀ ਸੈਕੰਡਰੀ ਦੀ, ਸਾਫ਼-ਸਾਫ਼ ਦੱਸ ਮੈਨੂੰ। ਕਿਰਨ ਫਿਰ ਅਸਹਿਜ ਹੋ ਗਈ, ਇਹ ਸੋਚਦੇ ਹੋਏ ਕਿ ਉਹ ਕਿਸ ਤਰ੍ਹਾਂ ਸਮਝਾਵੇ ਸੁੱਖ ਨੂੰ। ਫਿਰ ਜ਼ਰਾ ਸੋਚ ਕੇ ਬੋਲੀ। ਅੱਛਾ ਸੁਣ, ਬਾਇਓ ਵਿੱਚ ਰੀਪਰੋਡਕਟਿਵ ਸਿਸਟਮ, ਜਣਨ ਪ੍ਰਣਾਲੀ ਬਾਰੇ ਪੜ੍ਹਿਆ ਹੈ ਨਾ ਤੂੰ ਵੀ? ਭਾਵੇਂ ਕਿ ਉਸ ਸਮੇਂ ਸਾਨੂੰ ਇਹ ਟੌਪਿਕ ਪੜ੍ਹਦਿਆਂ ਬੜੀ ਸ਼ਰਮ ਆਉਂਦੀ ਸੀ, ਪਰ ਜੀਵਨ ਦਾ ਸੱਚ ਇਹੀ ਹੈ। ਮੇਰੀ ਜਣਨ ਪ੍ਰਣਾਲੀ ਪੂਰੀ ਤਰ੍ਹਾਂ ਵਿਕਸਿਤ ਨਹੀਂ ਹੈ, ਜਿਸ ਕਰਕੇ ਮੈਨੂੰ ਪੀਰੀਅਡਜ਼ ਨਹੀਂ ਆਉਂਦੇ। ਇਸ ਕਰਕੇ ਮੈਂ ਮਾਂ ਨਹੀਂ ਬਣ ਸਕਦੀ। ਜੇਕਰ ਮੈਨੂੰ ਸੈਕੰਡਰੀ ਕਿਸਮ ਦੀ ਬਿਮਾਰੀ ਹੁੰਦੀ ਤਾਂ ਮੈਂ ਦਵਾਈ ਨਾਲ ਜਾਂ ਸਰਜਰੀ ਨਾਲ ਠੀਕ ਹੋ ਸਕਦੀ ਸੀ, ਪਰ ਮੇਰੇ ਕੇਸ ਵਿੱਚ ਇਹ ਸੰਭਵ ਨਹੀਂ। ਬਿਨਾਂ ਜ਼ਿਆਦਾ ਵਿਸਤਾਰ ਨਾਲ ਆਪਣੀ ਸਰੀਰਕ ਬਣਤਰ ਦੀਆਂ ਕਮੀਆਂ ਨਾ ਦੱਸਦੇ ਹੋਏ ਬੱਸ ਇੰਨਾ ਹੀ ਕਹਿੰਦੀ-ਕਹਿੰਦੀ ਕਿਰਨ ਰੋਣ ਲੱਗ ਪਈ।
ਦੇਖ ਕਿਰਨ, ਇਹ ਮੁਸ਼ਕਲ ਕਿੰਨੀ ਕੁ ਗੰਭੀਰ ਹੈ, ਮੈਨੂੰ ਇਸ ਦੀ ਕੋਈ ਜਾਣਕਾਰੀ ਨਹੀਂ। ਪਰ ਮੇਰੀ ਇੱਕ ਗੱਲ ਸੁਣ ਲੈ, ਵਿਆਹ ਤਾਂ ਤੈਨੂੰ ਕਰਵਾਉਣਾ ਹੀ ਪੈਣਾ ਮੇਰੇ ਨਾਲ, ਬਾਅਦ ਵਿੱਚ ਦੇਖੀ ਜਾਊ ਬੱਚਾ ਹੁੰਦਾ ਕਿ ਨਹੀਂ। ਮੈਂ ਸਿਰਫ ਇਸ ਨਿੱਕੀ ਜਿਹੀ ਗੱਲ ਕਰਕੇ ਤੈਨੂੰ ਛੱਡ ਨਹੀਂ ਸਕਦਾ। ਮੈਨੂੰ ਤੇਰਾ ਸਾਥ ਕਾਫੀ ਹੈ। ਮੈਂ ਤੇਰੇ ਆਸਰੇ ਸਾਰੀ ਜ਼ਿੰਦਗੀ ਕੱਢ ਸਕਦਾ ਹਾਂ। ਮੈਨੂੰ ਇਹ ਵੀ ਵਿਸ਼ਵਾਸ ਹੈ ਕਿ ਤੇਰੇ ਲਈ ਵੀ ਮੇਰਾ ਪਿਆਰ ਕਾਫੀ ਹੋਵੇਗਾ। ਤੂੰ ਪਾਗਲ ਹੈ, ਇਹ ਕੋਈ ਨਿੱਕੀ ਜਿਹੀ ਗੱਲ ਨਹੀਂ। ਨਾਲੇ ਇਹ ਫੈਸਲਾ ਸਿਰਫ ਤੂੰ ਤੇ ਮੈਂ ਹੀ ਨਹੀਂ ਕਰ ਸਕਦੇ, ਸਾਡੇ ਮਾਪਿਆਂ ਦੀ ਮਨਜ਼ੂਰੀ ਵੀ ਚਾਹੀਦੀ ਹੈ। ਤੇ ਉਹ ਤੇਰੇ ਮੰਮੀ ਪਾਪਾ ਕਦੇ ਦੇਣਗੇ ਨਹੀਂ, ਕਿਉਂਕਿ ਅੱਖੀਂ ਦੇਖ ਕੇ ਮੱਖੀ ਨਹੀਂ ਨਿਗਲੀ ਜਾਂਦੀ ਸੁੱਖ। ਪਰ ਇਹ ਸਭ ਸੁਣ ਕੇ ਮੈਂ ਹੁਣ ਤੈਨੂੰ ਛੱਡ ਵੀ ਤਾਂ ਨਹੀਂ ਸਕਦਾ। ਸੱਚ ਪੁੱਛੇਂ ਤਾਂ ਮੈਨੂੰ ਲੱਗਦਾ ਹੈ ਹੁਣ ਮੈਨੂੰ ਤੇਰੇ ਨਾਲ ਵਿਆਹ ਲਾਜ਼ਮੀ ਤੌਰ 'ਤੇ ਕਰਵਾਉਣਾ ਪਵੇਗਾ, ਕਿਉਂਕਿ ਹੁਣ ਤੈਨੂੰ ਮੇਰੀ ਜ਼ਿਆਦਾ ਜ਼ਰੂਰਤ ਹੈ। ਪਰ ਇਹ ਅਸੰਭਵ ਹੈ ਸੁੱਖ, ਮੈਂ ਇਹ ਨਹੀਂ ਕਰ ਸਕਦੀ। ਕਿਰਨ, ਮੇਰਾ ਪਿਆਰ ਕੋਈ ਥੋੜ੍ਹ ਚਿਰਾ ਪਿਆਰ ਨਹੀਂ ਹੈ। ਮੈਂ ਤਾਂ ਉਮਰ ਭਰ ਤੇਰਾ ਸਾਥ ਮੰਨਣਾ ਹੈ। ਤੈਨੂੰ ਵੀ ਮੇਰੇ ਨਾਲ ਇਸ ਜ਼ਿੰਦਗੀ ਦਾ ਸਫ਼ਰ ਤੈਅ ਕਰਨਾ ਪਏਗਾ। ਤੂੰ ਮੈਨੂੰ ਛੱਡ ਕੇ ਨਹੀਂ ਜਾ ਸਕਦੀ। ਇਹ ਕਹਿੰਦੇ ਹੋਏ ਸੁੱਖ ਨੇ ਕਿਰਨ ਦੇ ਦੋਵੇਂ ਹੱਥ ਫੜ ਲਏ। ਮੈਂ ਵੀ ਤਾਂ ਤੇਰਾ ਸਾਥ ਚਾਹੁੰਦੀ ਹਾਂ ਸਾਰੀ ਉਮਰ ਲਈ, ਪਰ ਮੈਂ ਕੀ ਕਰਾਂ ਮੇਰੇ ਸੁੱਖ? ਮੈਂ ਤੈਨੂੰ ਪਰਦੇ ਵਿੱਚ ਨਹੀਂ ਰੱਖਣਾ ਚਾਹੁੰਦੀ ਸੀ, ਇਸ ਕਰਕੇ ਮੈਂ ਆਪਣਾ ਇਹ ਕੌੜਾ ਸੱਚ ਵੀ ਤੈਨੂੰ ਦੱਸ ਦਿੱਤਾ। ਸੱਚ ਕਹਾਂ ਤਾਂ ਮੇਰੇ ਲਈ ਇਹ ਬੜਾ ਮੁਸ਼ਕਲ ਸੀ, ਪਰ ਤੈਨੂੰ ਇਹ ਦੱਸਣਾ ਵੀ ਤਾਂ ਜ਼ਰੂਰੀ ਸੀ। ਮੈਨੂੰ ਖੁਸ਼ੀ ਹੈ ਕਿਰਨ, ਤੂੰ ਮੇਰੇ ਨਾਲ ਇਹ ਗੱਲ ਸਾਂਝੀ ਕੀਤੀ, ਪਰ ਹੁਣ ਤੂੰ ਇਹ ਨਾ ਸਮਝੀਂ ਕਿ ਮੈਂ ਪਿੱਛੇ ਹਟ ਜਾਵਾਂਗਾ। ਮੈਂ ਹੁਣ ਆਪਣੇ ਲਈ ਤੇ ਤੇਰੇ ਲਈ ਯਤਨ ਕਰਾਂਗਾ, ਆਪਣੀ ਖੁਸ਼ਹਾਲ ਜ਼ਿੰਦਗੀ ਲਈ ਲੜਾਂਗਾ। ਕਿਰਨ, ਤੂੰ ਚਿੰਤਾ ਨਾ ਕਰ, ਹੁਣ ਇਹ ਸਭ ਮੇਰੀ ਜ਼ਿੰਮੇਵਾਰੀ ਹੈ। ਸੁੱਖ ਦੀ ਇਹ ਗੱਲ ਸੁਣ ਕੇ ਕਿਰਨ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਆ ਗਈ, ਪਰ ਉਸ ਨੂੰ ਯਕੀਨ ਵੀ ਨਹੀਂ ਹੋ ਰਿਹਾ ਸੀ ਕਿ ਸੱਚਮੁੱਚ ਉਸ ਦਾ ਸੁੱਖ ਨਾਲ ਜੀਵਨ ਜੀਣ ਦਾ ਸੁਪਨਾ ਸੱਚ ਵੀ ਹੋ ਸਕਦਾ ਹੈ। ਉਸਨੇ ਆਪਣਾ ਸਿਰ ਸੁੱਖ ਦੇ ਮੋਢੇ 'ਤੇ ਰੱਖ ਦਿੱਤਾ ਤੇ ਸੁੱਖ ਉਸ ਦਾ ਸਿਰ ਪਲੋਸਣ ਲੱਗਾ। ਇੱਕ ਦੂਜੇ ਨਾਲ ਆਪਣੇ ਦਿਲ ਦੀਆਂ ਗੱਲਾਂ ਕਰਨ ਤੋਂ ਬਾਅਦ ਦੋਵੇਂ ਸੁੱਖ ਤੇ ਕਿਰਨ ਹਲਕਾ-ਹਲਕਾ ਮਹਿਸੂਸ ਕਰ ਰਹੇ ਸਨ। ਦੋਹਾਂ ਨੇ ਇੱਕ ਦੂਜੇ ਦਾ ਸਾਥ ਉਮਰ ਭਰ ਲਈ ਦੇਣ ਲਈ ਹਾਮੀ ਭਰ ਦਿੱਤੀ ਸੀ। ਭਾਵੇਂ ਕਿ ਸੁੱਖ ਨੇ ਪੂਰੇ ਵਿਸ਼ਵਾਸ ਨਾਲ, ਪਰ ਕਿਰਨ ਦਾ ਵਿਸ਼ਵਾਸ ਹਾਲੇ ਡੋਲ ਰਿਹਾ ਸੀ। ਇੱਕ ਗੱਲ ਤਾਂ ਪੱਕੀ ਸੀ ਕਿ ਦੋਵੇਂ ਜ਼ਿੰਦਗੀ ਇਕੱਠੇ ਹੀ ਬਿਤਾਉਣਾ ਚਾਹੁੰਦੇ ਸਨ।
ਇਸੇ ਉਮੀਦ ਵਿੱਚ ਦੋਹਾਂ ਨੇ ਫਾਈਨਲ ਪੇਪਰਾਂ ਦੀ ਤਿਆਰੀ ਆਰੰਭ ਕਰ ਦਿੱਤੀ। ਬਹੁਤ ਮਿਹਨਤ ਨਾਲ ਪੇਪਰ ਦਿੱਤੇ। ਇਸ ਦੌਰਾਨ ਉਹ ਦੋਵੇਂ ਇੱਕ ਦੂਜੇ ਦੇ ਸਾਥ ਦਾ ਨਿੱਘ ਮਾਣਦੇ ਰਹੇ ਅਤੇ ਅਖੀਰ ਨੂੰ ਪੇਪਰ ਖਤਮ ਹੋਣ ਤੋਂ ਬਾਅਦ ਇੱਕ ਦੂਜੇ ਨੂੰ ਜਲਦ ਮਿਲਣ ਦਾ ਵਾਅਦਾ ਕਰਕੇ ਅਤੇ ਇੱਕ ਦੂਜੇ ਦੇ ਘਰ ਦੇ ਲੈਂਡਲਾਈਨ ਨੰਬਰ ਲੈ ਕੇ ਹੋਸਟਲ ਤੋਂ ਆਪਣੇ ਆਪਣੇ ਘਰ ਚਲੇ ਗਏ। ਹੋਸਟਲ ਤੋਂ ਘਰ ਜਾ ਕੇ ਸੁੱਖ ਦੇ ਹਫ਼ਤਾ ਦਸ ਦਿਨ ਤਾਂ ਪਿੰਡ ਦੀਆਂ ਗਲੀਆਂ, ਮੁਹੱਲੇ, ਆਂਢ ਗੁਆਂਢ ਵਿੱਚ ਘੁੰਮਦਿਆਂ ਅਤੇ ਖੇਤੀ ਗੇੜੇ ਮਾਰਦੇ ਹੋਏ ਬੀਤ ਗਏ। ਇਸ ਦੌਰਾਨ ਦੋਹਾਂ ਸੁੱਖ ਤੇ ਕਿਰਨ ਦੀ ਕੋਈ ਗੱਲ ਨਹੀਂ ਹੋਈ। ਇੱਕ ਸ਼ਾਮ ਸੁੱਖ ਦੇ ਮੰਮੀ ਨੇ ਰੋਟੀ ਖਾਂਦਿਆਂ ਹੋਇਆਂ ਸੁੱਖ ਨੂੰ ਪੁੱਛਿਆ, ਸੁੱਖ ਪੁੱਤ, ਹੁਣ ਦੱਸ ਕੋਈ ਅਗਲਾ ਪ੍ਰੋਗਰਾਮ? ਬੀ ਐਡ ਤਾਂ ਹੁਣ ਪੂਰੀ ਹੋ ਗਈ, ਵਿਆਹ ਦੀ ਕੋਈ ਗੱਲ ਕਰ ਹੁਣ। ਨਾਲੇ ਕੀ ਹਾਲ ਹੈ ਤੇਰੀ ਉਸ ਦੋਸਤ ਕਿਰਨਜੋਤ ਦਾ? ਸਾਫ਼-ਸਾਫ਼ ਦੱਸ ਕਿ ਉਹ ਤੇਰੀ ਦੋਸਤ ਹੀ ਹੈ ਜਾਂ ਗੱਲ ਅੱਗੇ ਤੱਕ ਵਧ ਚੁੱਕੀ ਹੈ? ਪੁੱਤ, ਸਾਡਾ ਤਾਂ ਤੂੰ ਹੀ ਤੂੰ ਹੈ, ਤੇਰੀ ਖੁਸ਼ੀ ਵਿੱਚ ਹੀ ਸਾਡੀ ਖੁਸ਼ੀ ਹੈ। ਪੁੱਤ, ਜੇਕਰ ਤੁਸੀਂ ਦੋਹਾਂ ਨੇ ਕੋਈ ਫੈਸਲਾ ਕੀਤਾ ਹੋਇਆ ਹੈ ਤਾਂ ਸਾਨੂੰ ਦੱਸ, ਅਸੀਂ ਆਪ ਗੱਲ ਕਰਦੇ ਹਾਂ ਉਹਦੇ ਮਾਪਿਆਂ ਨਾਲ। ਆਪਣੀ ਪਤਨੀ ਦੀ ਗੱਲ ਸੁਣ ਕੇ ਲਾਗੇ ਬੈਠੇ ਸੁੱਖ ਦੇ ਪਾਪਾ ਨੇ ਵੀ ਆਪਣਾ ਵਿਚਾਰ ਦਿੰਦੇ ਹੋਏ ਕਿਹਾ, ਹਾਂ ਪੁੱਤਰ, ਤੇਰੀ ਮੰਮੀ ਠੀਕ ਕਹਿ ਰਹੀ ਹੈ। ਜੇਕਰ ਸੱਚਮੁੱਚ ਤੁਸੀਂ ਇੱਕ ਦੂਜੇ ਨੂੰ ਪਸੰਦ ਕਰਦੇ ਹੋ ਤਾਂ ਸਾਨੂੰ ਦੱਸੋ, ਅਸੀਂ ਅਗਲੀ ਗੱਲ ਕਰੀਏ। ਨਾਲੇ ਰਿਸ਼ਤੇ ਕਿਹੜਾ ਸੌਖੇ ਮਿਲਦੇ ਹਨ ਅੱਜ ਕੱਲ੍ਹ। ਚੰਗੀ ਗੱਲ ਹੈ ਜੇਕਰ ਤੁਸੀਂ ਦੋਵੇਂ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣਾ ਚਾਹੁੰਦੇ ਹੋ। ਸੁੱਖ ਨੂੰ ਆਪਣੇ ਮੰਮੀ ਪਾਪਾ ਦੀਆਂ ਗੱਲਾਂ ਸੁਣ ਕੇ ਬਹੁਤ ਖੁਸ਼ੀ ਹੋ ਰਹੀ ਸੀ ਕਿ ਉਹ ਦੋਵੇਂ ਉਸ ਦੀ ਖੁਸ਼ੀ ਵਿੱਚ ਖੁਸ਼ ਹਨ, ਪਰ ਨਾਲ ਹੀ ਉਸਦੇ ਮਨ ਵਿੱਚ ਕਿਰਨ ਦੀਆਂ ਕਹੀਆਂ ਹੋਈਆਂ ਗੱਲਾਂ ਵੀ ਘੁੰਮ ਰਹੀਆਂ ਸਨ। ਉਹ ਆਪਣੇ ਪਾਪਾ ਸਾਹਮਣੇ ਕਿਰਨ ਦੀ ਸਰੀਰਕ ਕਮੀ ਬਾਰੇ ਗੱਲ ਨਹੀਂ ਕਰਨੀ ਚਾਹੁੰਦਾ ਸੀ। ਇਸ ਕਰਕੇ ਉਸਨੇ ਕਿਹਾ, ਹਾਂਜੀ ਪਾਪਾ, ਮੈਂ ਜਲਦੀ ਹੀ ਤੁਹਾਨੂੰ ਆਪਣਾ ਅਗਲਾ ਪ੍ਰੋਗਰਾਮ ਦੱਸ ਦੇਵਾਂਗਾ। ਮੈਂ ਆਪਣਾ ਧਿਆਨ ਹਾਲੇ ਆਪਣੀ ਖੇਤੀ ਵੱਲ ਲਾਉਣਾ ਚਾਹੁੰਦਾ ਹਾਂ। ਵਿਆਹ ਦੀ ਹਾਲੇ ਕਿਹੜੀ ਕਾਹਲੀ ਹੈ? ਪੁੱਤਰ, ਬਹੁਤ ਸੋਹਣੀ ਗੱਲ ਹੈ ਕਿ ਤੂੰ ਆਪਣੀ ਖੇਤੀ ਬਾਰੇ ਇੰਨਾ ਸੋਚ ਰਿਹਾ ਹੈ, ਪਰ ਮੇਰੀ ਮੰਨੇ ਤਾਂ ਵਿਆਹ ਵਿੱਚ ਜ਼ਿਆਦਾ ਦੇਰ ਨਾ ਕਰੀਂ। ਨਾਲੇ ਕੀ ਪਤਾ ਕਦੋਂ ਨੌਕਰੀ ਮਿਲ ਜਾਵੇ ਤੈਨੂੰ। ਤੂੰ ਆਪਣੀ ਨੌਕਰੀ ਵੱਲ ਧਿਆਨ ਦੇ, ਖੇਤੀ ਦਾ ਕੋਈ ਨਹੀਂ, ਮੈਂ ਹਾਲੇ ਦੇਖੀ ਜਾਂਦਾ ਹਾਂ, ਕਾਮੇ ਕੰਮ ਕਰੀ ਜਾਂਦੇ ਹਨ। ਕੋਈ ਨਹੀਂ ਪਾਪਾ, ਮੈਂ ਦੱਸਦਾ ਜਲਦੀ ਹੀ, ਤੁਸੀਂ ਚਿੰਤਾ ਨਾ ਕਰੋ। ਕੁਝ ਦਿਨਾਂ ਬਾਅਦ ਸੁੱਖ ਨੇ ਸਹੀ ਸਮਾਂ ਦੇਖ ਕੇ ਆਪਣੀ ਮੰਮੀ ਨਾਲ ਗੱਲ ਕਰਨੀ ਸ਼ੁਰੂ ਕੀਤੀ। ਮੰਮੀ, ਤੁਸੀਂ ਇਸ ਦਿਨ ਕਿਰਨ ਬਾਰੇ ਪੁੱਛ ਰਹੇ ਸੀ ਨਾ? ਹਾਂ, ਉਹ ਮੇਰੀ ਦੋਸਤ ਤੋਂ ਵੱਧ ਹੈ ਮੇਰੇ ਲਈ। ਅਸੀਂ ਦੋਵੇਂ ਵਿਆਹ ਕਰਵਾਉਣਾ ਚਾਹੁੰਦੇ ਹਾਂ, ਜੇਕਰ ਤੁਹਾਡੀ ਇਜਾਜ਼ਤ ਮਿਲ ਜਾਵੇ ਤਾਂ।
ਪੁੱਤਰ, ਸਾਨੂੰ ਤਾਂ ਤੇਰੀ ਖੁਸ਼ੀ ਚਾਹੀਦੀ ਹੈ, ਸਾਨੂੰ ਕੋਈ ਇਤਰਾਜ਼ ਨਹੀਂ। ਮੈਂ ਕਹਿੰਦੀ ਹਾਂ ਤੇਰੇ ਪਾਪਾ ਨੂੰ। ਸੁੱਖ ਨੇ ਸੋਚਿਆ ਕਿ ਹੁਣ ਉਹ ਕਿਰਨ ਬਾਰੇ ਅਸਲ ਗੱਲ ਵੀ ਕਰ ਹੀ ਲਵੇ। ਇਸ ਲਈ ਉਹ ਬੋਲਿਆ, ਮੰਮੀ, ਤੁਸੀਂ ਸੱਚੀਂ ਮੇਰੀ ਖੁਸ਼ੀ ਵਿੱਚ ਖੁਸ਼ ਹੋ? ਪੁੱਤਰ, ਸਾਡਾ ਤੇਰੇ ਸਿਵਾ ਹੋਰ ਹੈ ਹੀ ਕੌਣ? ਸਾਨੂੰ ਤਾਂ ਤੇਰੀ ਖੁਸ਼ੀ ਵਿੱਚ ਹੀ ਆਪਣੀ ਖੁਸ਼ੀ ਨਜ਼ਰ ਆਉਂਦੀ ਹੈ। ਮੰਮੀ, ਇੱਕ ਗੱਲ ਸੀ ਤੁਹਾਡੇ ਕੋਲੋਂ ਪੁੱਛਣ ਵਾਲੀ। ਹਾਂ ਪੁੱਤਰ, ਦੱਸ। ਮੰਮੀ, ਜੇਕਰ ਕੁਦਰਤੀ ਤੌਰ 'ਤੇ ਕਿਸੇ ਦੇ ਸਰੀਰ ਵਿੱਚ ਕੋਈ ਕਮੀ ਹੋਵੇ ਤਾਂ ਕੀ ਉਸ ਵਿਅਕਤੀ ਨੂੰ ਕਸੂਰਵਾਰ ਠਹਿਰਾਉਣਾ ਚਾਹੀਦਾ ਹੈ? ਨਹੀਂ ਪੁੱਤ, ਬਿਲਕੁਲ ਨਹੀਂ। ਇਹ ਤਾਂ ਕੁਦਰਤੀ ਗੱਲ ਹੈ, ਇਸ ਵਿੱਚ ਉਸ ਵਿਅਕਤੀ ਵਿਸ਼ੇਸ਼ ਦਾ ਤਾਂ ਕੋਈ ਕਸੂਰ ਨਹੀਂ ਹੁੰਦਾ। ਪਰ ਤੂੰ ਇਹ ਕਿਉਂ ਪੁੱਛ ਰਿਹਾ ਹੈ? ਮੰਮੀ, ਕਿਰਨ ਦੇ ਸਰੀਰ ਵਿੱਚ ਇੱਕ ਕਮੀ ਹੈ, ਜਿਸ ਬਾਰੇ ਉਸਨੇ ਮੈਨੂੰ ਦੱਸਿਆ, ਤਾਂ ਕਿ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਅਸੀਂ ਉਸ ਗੱਲ 'ਤੇ ਵਿਚਾਰ ਕਰ ਸਕੀਏ। ਅੱਛਾ, ਇਹ ਤਾਂ ਬਹੁਤ ਚੰਗੀ ਗੱਲ ਹੈ ਪੁੱਤਰ, ਜੇਕਰ ਉਸਨੇ ਸਾਫ਼-ਸਾਫ਼ ਗੱਲ ਕਰ ਲਈ ਹੈ ਤੇਰੇ ਨਾਲ, ਕਿਉਂਕਿ ਜੇਕਰ ਬਾਅਦ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ ਬੰਦਾ ਬਹੁਤ ਪਛਤਾਉਂਦਾ ਹੈ। ਵੈਸੇ ਉਸ ਵਿੱਚ ਕਮੀ ਕੀ ਹੈ? ਮੰਮੀ, ਸੱਚ ਪੁੱਛੋ ਤਾਂ ਸਾਨੂੰ ਇਹ ਨਹੀਂ ਕਹਿਣਾ ਚਾਹੀਦਾ ਕਿ ਉਸਦੇ ਸਰੀਰ ਵਿੱਚ ਕੋਈ ਕਮੀ ਹੈ, ਬਲਕਿ ਸਾਨੂੰ ਇਹ ਕਹਿਣਾ ਚਾਹੀਦਾ ਹੈ ਕਿ ਉਸਦੇ ਸਰੀਰ ਵਿੱਚ ਇੱਕ ਵਿਸ਼ੇਸ਼ਤਾ ਹੈ। ਪੁੱਤ, ਸਾਫ਼-ਸਾਫ਼ ਦੱਸ, ਐਵੇਂ ਬੁਝਾਰਤਾਂ ਜਿਹੀਆਂ ਕੀ ਪਾਈ ਜਾਂਦਾ? ਕੀ ਦਿੱਕਤ ਹੈ ਕਿਰਨ ਦੇ ਸਰੀਰ ਵਿੱਚ? ਕਿਸੇ ਅੰਗ ਤੋਂ ਵਿਰਵੀ ਹੈ ਜਾਂ ਚੱਲਣ ਫਿਰਨ ਵਿੱਚ ਕੋਈ ਮੁਸ਼ਕਲ? ਦੱਸ ਤਾਂ ਸਹੀ ਕੀ ਗੱਲ ਹੈ? ਇਹ ਸੀ ਜੀ ਕਹਾਣੀ ਦਾ ਭਾਗ ਪਹਿਲਾ। ਕਹਾਣੀ ਦਾ ਭਾਗ ਦੂਜਾ ਪਰਸੋਂ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।